ਐਡਵੋਕੇਟ ਸਾਹਿਬ, ਇਹ ਮਾਮਲਾ ਹੁਣ ਜਿਹੜਾ ਹਾਈ ਕੋਰਟ ਤੱਕ ਵੀ ਪਹੁੰਚਿਆ, ਤਾਂ ਹਾਈ ਕੋਰਟ 'ਚ ਹੁਣ ਕੀ ਪਟੀਸ਼ਨ ਜਿਹੜੀ ਹੈ ਦਾਇਰ ਹੋਈ ਹੈ?
ਇੱਕ ਸਸਪੈਂਸ਼ਨ ਆਰਡਰ ਜਿਹੜਾ ਹੈ, ਆਰਡਰ ਡਿਪਾਰਟਮੈਂਟ ਵੱਲੋਂ ਆਇਆ। ਉਹਦੇ 'ਚ ਕੋਈ ਉਹਨਾਂ ਨੇ ਉਹੀ ਕੋਈ ਪੰਜ ਚਾਰ ਬੰਦੇ ਮੇਨ, ਉਹਨਾਂ ਨੇ ਵੀਹ ਤਰੀਕ ਨੂੰ ਇੱਕ ਆਰਡਰ ਕੱਢਿਆ ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਹ ਮੈਟਰ ਹੈਗਾ ਆਰਮੀ ਅਤੇ ਪੁਲਿਸ ਦੇ ਇਨ ਬਿਟਵੀਨ ਹੈ, ਜਦੋਂ ਕਿ ਇਹਨੂੰ ਮੈਂ ਮੈਂ ਰੀਅਲੀ ਨਹੀਂ ਇਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਦਾ। ਸੋ I S officer ਨੂੰ ਅਪਾਇੰਟ ਕੀਤਾ ਕਿ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਤੁਸੀਂ ਆਪਣੀ ਰਿਪੋਰਟ ਸਬਮਿਟ ਕਰੋ। ਕਿ ਇਹਦੇ 'ਚ ਨਾ ਇੰਸਪੈਕਟਰ ਰੋਣੀ ਅਤੇ ਜਿਹੜਾ ਉਹਨਾਂ ਦੇ ਨਾਲ ਸੀਗਾ ਲੜਕਾ ਉਸ ਦਾ ਰਣਧੀਰ ਧੀਰਾ, ਉਹਨਾਂ ਦੇ ਵੀ ਇੰਜਰੀਜ਼ ਆਈਆਂ ਨੇ, ਦੋਵੇਂ ਧਿਰਾਂ ਨੂੰ ਸੱਟਾਂ ਵੱਜੀਆਂ ਨੇ। ਤਾਂ ਇੱਕ ਧਿਰ ਦੀ ਤੁਸੀਂ ਮਤਲਬ ਸਟੇਟਮੈਂਟ ਲੈ ਕੇ ਜੇਕਰ ਐਫ ਆਈ ਆਰ ਕਰਦੇ ਹੋ ਤਾਂ ਦੂਜੀ ਧਿਰ ਦੀ ਵੀ ਫਿਰ ਉਹ 'ਚ ਕ੍ਰੋਸ ਕੇਸ ਦੀ। ਸਪੈਸੀਫਿਕਲੀ ਇੰਸਪੈਕਟਰ ਰੋਣੀ ਉਸ ਦਿਨ ਆਪਣੀ ਡਿਊਟੀ ਡਿਸਚਾਰਜ ਕਰਨ ਜਾ ਰਹੇ ਸੀ, ਉਹ ਬਕਾਇਦਾ ਡੀ ਡੀ ਆਰ ਨੰਬਰ ਪਾ ਕੇ ਗਏ ਨੇ, ਗਿਆਰਾਂ ਛਪੰਜਾ 'ਤੇ ਗਏ ਨੇ ਔਰ ਕਿਸੇ ਡਰੱਗ ਪੈਡਲਰ ਨੂੰ ਅਰੈਸਟ ਕਰਨਾ ਸੀ। ਹੁਣ ਉਹ ਡਿਊਟੀਜ਼ ਦੇ ਵਿੱਚ ਕੀ ਹੋਇਆ ਵੀ ਜਿਹੜੇ ਬੰਦੇ ਨੂੰ ਅਰੈਸਟ ਕਰਨਾ ਸੀ ਉਹ ਬੰਦਾ ਉੱਥੋਂ ਨਿਕਲ ਗਿਆ। ਸੋ ਉਸ ਡਿਊਟੀ 'ਚ ਜਿਹੜਾ ਵਿਘਨ ਪਿਆ ਉਹਦੇ ਤਹਿਤ ਜੋ ਕਾਰਵਾਈ ਕਰਨਲ ਸਾਹਿਬ ਜਾਂ ਉਹਨਾਂ ਦੇ ਬੇਟੇ ਦੇ ਖਿਲਾਫ ਹੈ,
ਕੀ ਲੱਗ ਰਿਹਾ ਕਿ ਰਾਜਨੀਤੀ ਤਾਂ ਨਹੀਂ ਇੱਥੇ ਕਰਨਾ ਚਾਹੁੰਦਾ?
ਵੀ ਇਹ ਮੀਡੀਆ ਟਰਾਇਲ ਹੀ ਬਣ ਗਿਆ ਇੱਕ ਤਰੀਕੇ ਦੇ ਨਾਲ। ਇਹ ਸੈਲਫ ਇਨਵੈਸਟੀਗੇਸ਼ਨ ਜਿਹੜੀ ਹੈ ਇਹ ਕਰਨਲ ਸਾਹਿਬ ਜਾਂ ਉਹਨਾਂ ਦੀ ਫੈਮਿਲੀ ਦੀ ਨਹੀਂ ਚਾਹੀਦੀ, ਉਹਨਾਂ ਦੀ ਵੀ ਆਪਣੇ ਤਰੀਕੇ ਨਾਲ ਤੁਸੀਂ ਮੌਕਾ ਗਵਾਹ ਬਣਾ ਲਿਆ, ਆਪਣੇ ਤਰੀਕੇ ਨਾਲ ਆਪਾਂ ਸਟੇਟਮੈਂਟ ਕਰਾ ਰਹੇ ਹਾਂ। ਪਰ ਇਹ ਵੀ ਢੰਗ ਠੀਕ ਨਹੀਂ ਵੀ ਤੁਸੀਂ ਜਿਹੜੀ ਉੱਥੋਂ ਦੀ ਮੌਕੇ ਦੀ ਪੁਲਿਸ ਹੈ ਜਾਂ ਉੱਥੋਂ ਦਾ ਮੌਕੇ ਦਾ ਸਿਸਟਮ ਹੈ, ਆਪਾਂ ਉਹਨਾਂ ਦੀ ਤਫਤੀਸ਼ ਦੇ ਵਿੱਚ ਇੰਟਰਵੀਨ ਕਰੀਏ, ਆਪਾਂ ਆਪਣੇ ਤਰੀਕੇ ਨਾਲ ਦੱਸੀਏ ਜੀ ਇਹ ਸਪੋਰਟ ਵਿਟਨੈਸ ਹੈ। ਹੁਣ ਆਪਾਂ ਇਹ ਕਿਵੇਂ ਅਸੈਸ ਕਰ ਸਕਦੇ ਹਾਂ ਵੀ ਉਸ ਬੰਦੇ ਦੀ ਕੀ ਅਥੈਂਟੀਸਿਟੀ ਹੈ, ਕੀ ਉੱਥੇ ਮੌਕੇ 'ਤੇ ਸੀ ਨਹੀਂ ਸੀ, ਕਿ ਕੱਲ੍ਹ ਨੂੰ ਜੇ ਦੂਜੀ ਧਿਰ ਏ ਉਹ ਵੀ ਚਾਰ ਬੰਦੇ ਇਸ ਤਰੀਕੇ ਨਾਲ ਖੜ੍ਹੇ ਕਰ ਲੈਣ ਤਾਂ ਫਿਰ ਕੇਸ ਬਣੇਗਾ ਕੀ?
ਪਟਿਆਲਾ ਵਿੱਚ ਜੋ ਘਟਨਾ ਵਾਪਰੀ ਹੈ, ਕਰਨਲ ਕੁੱਟ ਮਾਮਲਾ, ਜਿਹੜਾ ਕੁੱਟਮਾਰ ਦਾ ਮਾਮਲਾ ਸਾਹਮਣੇ ਆਂਦਾ, ਤਾਂ ਉਹ ਮਾਮਲਾ ਇੰਨਾ ਕੁ ਵੱਡਾ ਹੋ ਗਿਆ ਕਿ ਧਰਨੇ ਤੱਕ ਲੱਗੇ ਆ, ਤਾਂ ਉਸ ਤੇ ਗੱਲਬਾਤ ਕਰਾਂਗੇ। ਘੁੰਮਣ ਬ੍ਰਦਰ ਐਡਵੋਕੇਟ ਸਾਡੇ ਨਾਲ ਨੇ। ਹੁਣ ਕੇਸ ਕੀ ਜਿਹੜਾ ਦਾਇਰ ਹੋਇਆ, ਕਿਉਂਕਿ ਇਹ ਮਾਮਲਾ ਹਾਈ ਕੋਰਟ ਵੀ ਪਹੁੰਚ ਚੁੱਕਿਆ, ਤਾਂ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਇਹ ਮਾਮਲਾ ਹੁਣ ਜਿਹੜਾ ਹਾਈ ਕੋਰਟ ਤੱਕ ਵੀ ਪਹੁੰਚਿਆ, ਤਾਂ ਹਾਈ ਕੋਰਟ 'ਚ ਹੁਣ ਕੀ ਪਟੀਸ਼ਨ ਜਿਹੜੀ ਹੈ ਦਾਇਰ ਹੋਈ ਆ?
ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਤੇ ਹੁਣ ਮੈਂ ਤੁਹਾਨੂੰ ਇਹ ਚੀਜ਼ ਦੱਸਣੀ ਚਾਹੁੰਦਾ ਹਾਂ ਵੀ ਇਹਦੇ 'ਚ ਜਿਹੜਾ ਇੰਸੀਡੈਂਸ ਵਾਪਰਿਆ ਸੀ ਨਾ ਤੇਰ੍ਹਾਂ ਅਤੇ ਚੌਦਾਂ ਦੀ ਇੰਟਰਵੈਨਿੰਗ ਨਾਈਟ ਨੂੰ, ਚਲੋ with regard to the incidents, now the matter is ਜੋ ਤੁਸੀਂ ਦੱਸਿਆ is sub judice before the honourable High Court.
ਜੀ
So ਮੈਨੂੰ ਲੱਗਦਾ ਵੀ ਮੈਟਰ ਸਬ ਜੁਡਾਈਸ ਹੈ, ਸੋ ਮੈਂ ਵਿਦ ਰਿਗਾਰਡ ਟੂ ਦੀ ਉਹਦੀ ਮੈਰਿਟ ਦੇ ਉੱਪਰ ਅੱਜ ਕੋਈ ਵੀ ਗੱਲ ਨਹੀਂ ਰੱਖਾਂਗਾ।
ਹੂੰ ਜੀ।
ਅਤੇ ਸੈਕਿੰਡ ਗੱਲ ਇਹ ਹੈ ਵੀ ਜੋ ਵੀ ਪੈਰਾਮੀਟਰਸ ਆਫ ਲਾਅ ਨੇ ਉਹਦੇ ਵਿੱਚ ਰਹਿ ਕੇ ਪਹਿਲਾਂ ਆਲਰੇਡੀ ਪਟਿਆਲਾ ਪੁਲਿਸ ਨੇ ਇੱਕ ਐਫ ਆਈ ਆਰ ਦਰਜ ਕੀਤਾ ਸੇਮ ਚੌਦਾਂ ਤਰੀਕ ਨੂੰ।
ਜੀ।
ਚੌਦਾਂ ਤਰੀਕ ਨੂੰ ਉਹਨਾਂ ਨੇ ਐਫ ਆਈ ਆਰ ਦਰਜ ਕੀਤਾ ਪੈਂਹਠ ਨੰਬਰ, that is with regard to the one ninety four sub clause two, ਜਿਹਨੂੰ ਅਸੀਂ ਵਿਦ ਰਿਗਾਰਡ ਟੂ ਦੀ ਹੁੱਲੜਬਾਜੀ ਕਹਿ ਸਕਦੇ ਹਾਂ।
ਜੀ, ਜੀ।
ਸੋ ਉਹਦੇ 'ਤੇ ਕਰਨਜੋਗ ਸਿੰਘ ਉਹਦਾ ਢਾਬਾ ਮਾਲਕ ਦਾ ਜਿਹੜਾ ਓਨਰ ਹੈ ਜੀ, ਉਹਨਾਂ ਦੀ ਸਟੇਟਮੈਂਟ ਦੇ ਉੱਪਰ ਦਰਜ ਹੋਇਆ। ਸੋ ਸਬਸੀਕੁਐਂਟਲੀ ਇਹ ਠੀਕ ਹੈ ਗੱਲ ਵੀ ਐਫ ਆਈ ਆਰ ਦੇ ਵਿੱਚ ਅਨਨੋਨ ਬੰਦੇ ਸੀ, ਪਰ ਸਬਸੀਕੁਐਂਟਲੀ ਪਤਾ ਲੱਗਿਆ ਵੀ ਇੱਕ ਸਸਪੈਂਸ਼ਨ ਆਰਡਰ ਜਿਹੜਾ ਹੈ ਆਰਡਰ ਡਿਪਾਰਟਮੈਂਟ ਵੱਲੋਂ ਆਇਆ। ਉਹਦੇ 'ਚ ਕੋਈ ਉਹਨਾਂ ਨੇ ਉਹੀ ਕੋਈ ਪੰਜ ਚਾਰ ਬੰਦੇ ਮੇਨ ਇੰਸਪੈਕਟਰਸ, ਕੁਛ ਬੰਦੇ ਦੂਜੇ, ਕੋਈ ਅੱਠ ਦਸ ਬੰਦਿਆਂ ਨੂੰ ਉਹਨਾਂ ਨੇ ਸਸਪੈਂਡ ਕੀਤਾ ਤੋ ਸੋ ਸੈਕਿੰਡ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ subsequently Government of Home Affairs and Department ਹੈ ਜਿਹੜਾ, ਉਹਨਾਂ ਨੇ ਵੀਹ ਤਰੀਕ ਨੂੰ ਇੱਕ ਆਰਡਰ ਕੱਢਿਆ ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਹ ਮੈਟਰ ਹੈਗਾ ਆਰਮੀ ਅਤੇ ਪੁਲਿਸ ਦੇ ਇਨ ਬਿਟਵੀਨ ਹੈ, ਜਦੋਂ ਕਿ ਇਹਨੂੰ ਮੈਂ ਮੈਂ ਰੀਅਲੀ ਨਹੀਂ ਇਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਦਾ, ਕਿਉਂਕਿ ਆਰਮੀ ਅਤੇ ਜਿਹੜੀ ਸਾਡੀ ਪੁਲਿਸ ਹੈ ਜੀ, ਇਹਨਾਂ ਦੀ ਆਪਸ 'ਚ ਬਹੁਤ ਕੋਆਰਡੀਨੇਸ਼ਨ ਜਿਹੜੀ ਉਹ ਸਾਡੇ ਬੀਇੰਗ ਹੈ, ਸਾਡੇ ਜਿਹੜੇ ਨਾਗਰਿਕ ਆ ਸੀ ਉਹਦੇ ਲਈ ਬਹੁਤ ਇੰਪੋਰਟੈਂਟ ਹੈ।
ਜੀ। ਜੀ ਹੂੰ ਹੂੰ ਜੀ।
ਸੋ ਆਪਸ 'ਚ ਜੇਕਰ ਕੋਈ ਕਨਫਲਿਕਟ ਪੈਦਾ ਹੁੰਦਾ ਤਾਂ ਕਿਸੇ ਵੀ ਉਸ ਸੂਰਤ ਦੇ ਵਿੱਚ ਐਪਰੀਸ਼ੀਏਟੇਬਲ ਨਹੀਂ ਹੈਗਾ।
ਹੂੰ
ਸੋ ਉਹਦੇ 'ਚ ਉਹਨਾਂ ਨੇ ਗੌਰਮੈਂਟ ਆਫ ਹੋਮ ਡਿਪਾਰਟਮੈਂਟ ਨੇ ਇੱਕ ਆਰਡਰ ਕੱਢਿਆ ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਸ ਮੈਟਰ ਦੇ ਉੱਪਰ I S officer ਜਿਹੜੇ ਪਰਮਵੀਰ ਸਿੰਘ ਪਟਿਆਲਾ, ਉਹ ਮੇਰੇ ਖਿਆਲ ਕਮਿਸ਼ਨਰ ਨੇ ਉਹ, ਸੋ I S officer ਨੂੰ ਅਪਾਇੰਟ ਕੀਤਾ ਕਿ ਤੁਸੀਂ you have to at least inquire the real facts over the matter in question within the period of three weeks, ਵੀ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਤੁਸੀਂ ਆਪਣੀ ਰਿਪੋਰਟ ਸਬਮਿਟ ਕਰਾਓ।
ਹੂੰ ਜੀ ਜੀ।
ਸੋ ਸਬਸੀਕੁਐਂਟਲੀ ਸੈਕਿੰਡ ਦਿਨ ਹੀ ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਇਮੀਡੀਏਟਲੀ ਸਿੱਟ ਵੀ ਜਿਹੜੀ ਉਹ ਕਨਸਟੀਟਿਊਟ ਕਰਤੀ ਹੈ, ਮੇਰੇ ਖਿਆਲ ਡੀ ਏ ਡੀ ਜੀ ਪੀ ਉਹਨਾਂ 'ਚ ਪਰਮਾਰ ਸਾਹਿਬ ਉਹਨਾਂ ਦੇ ਥੱਲੇ ਬਣਾਈ ਹੈ ਸਿੱਟ।
ਹੂੰ
ਸੋ ਅਸੀਂ ਇਹ ਹੈ ਵੀ ਸਿੱਟ ਕਰਨ ਤੋਂ ਬਾਅਦ ਸਬਸੀਕੁਐਂਟਲੀ ਉਹਨਾਂ ਨੇ ਬਾਈ ਨੇਮ ਐਫ ਆਈ ਆਰ ਦੇ ਵਿੱਚ ਇੱਕ F I R sixty nine number ਫਿਰ ਇੱਕ ਦਰਜ ਕੀਤੀ ਹੈ, ਜਿਹਦੇ 'ਚ ਬਾਈ ਨੇਮ ਐਫ ਆਈ ਆਰ ਦੇ ਵਿੱਚ ਚਾਰ inspectors along with some other persons ਉਹਨਾਂ ਨੇ ਕਰਕੇ ਸੋ ਐਫ ਆਈ ਆਰ ਦਰਜ ਕੀਤੀ ਹੈ।
ਜੀ ਹੂੰ
ਸੋ ਹੁਣ ਮੇਰਾ ਤਾਂ ਇਹੀ ਹੈ ਵੀ ਆ ਜਾ ਕੇ ਸਾਰਾ ਜਿਹੜੀ ਟੇਕ ਹੈ ਜੀ ਉਹ ਹੁਣ ਆਨਰੇਬਲ ਹਾਈ ਕੋਰਟ ਦੇ ਵਿੱਚ ਅੱਜ ਪਤਾ ਲੱਗਿਆ ਵੀ ਬਿਲਕੁਲ ਉਸ ਫੈਮਿਲੀ ਨੇ ਵੀ ਅਪਰੋਚ ਕੀਤਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਹੁਣ ਮੈਂ ਹਜੇ ਤਾਂ ਨਹੀਂ ਕੁਛ ਵੀ ਕਹਾਂਗਾ, ਇੱਕ ਤਾਂ ਇਹ ਵੀ ਅਸੀਂ ਉਹਦੇ 'ਚ ਜੋ ਬਣਦਾ ਹੋਏਗਾ, ਕਿਉਂਕਿ ਉਹ 'ਚ ਸੀ ਬੀ ਆਈ ਮੰਗ ਰਹੇ ਨੇ, ਕੁਛ ਕਰ ਰਹੇ ਨੇ, ਸੋ ਹਾਲ ਦੀ ਘੜੀ ਤਾਂ ਅਸੀਂ ਵਾਚ ਹੀ ਕਰਾਂਗੇ, ਕਿਉਂਕਿ ਉਹਦੇ 'ਚ ਜਿੰਨੀ ਕੋਈ ਇਨਫੋਰਮੇਸ਼ਨ ਹੈ ਹਾਲ ਦੀ ਘੜੀ ਉਹਨਾਂ ਨੇ ਸਟੇਟ ਆਫ Punjab ਨੂੰ ਪਾਰਟੀ ਬਣਾਇਆ ਅਤੇ ਉਸ ਤੋਂ ਬਾਅਦ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਬਣਾਇਆ।
ਹੂੰ ਹੂੰ ਹੂੰ
ਸੋ ਉਹਦੇ 'ਚ ਜਿੰਨਾ ਕੁ ਅਸਪੈਕਟ ਹੋਏਗਾ ਸਾਡਾ ਰੋਲ ਪਲੇ ਕਰਨ ਵਾਲਾ ਹੋਏਗਾ, ਅਸੀਂ ਲੀਗਲ ਫਰੇਮਵਰਕ ਆਫ ਲਾਅ ਦੇ ਵਿੱਚ ਰਹਿ ਕੇ ਬੀਇੰਗ ਏ ਲਾਇਰਸ ਅਸੀਂ ਉੱਥੇ ਪਲੇ ਕਰਾਂਗੇ।
ਜੀ
ਸੋ ਸੈਕਿੰਡ ਜਿਹੜੀਆਂ ਵੀ ਕੋਈ ਅਸੀਂ ਵੀ ਰੈਮਡੀਜ਼ ਅਵੇਲ ਅਵੇਲ ਕਰ ਸਕਦੇ ਹਾਂ, ਕਿਉਂਕਿ ਇਹਦੇ 'ਚ ਨਾ ਇੰਸਪੈਕਟਰ ਰੋਣੀ ਅਤੇ ਜਿਹੜਾ ਉਹਨਾਂ ਦੇ ਨਾਲ ਸੀਗਾ ਲੜਕਾ ਉਸ ਦਿਨ ਰਣਧੀਰ ਧੀਰਾ, ਉਹਨਾਂ 'ਤੇ ਵੀ ਇੰਜਰੀਜ਼ ਆਈਆਂ ਨੇ।
ਜੀ ਹੂੰ
ਸੋ ਇੰਜਰੀਜ਼ ਆਈਆਂ ਨੇ, ਸੋ ਉਸ ਇੰਜਰੀਜ਼ ਦੇ ਰਿਲੇਟਡ ਕਿਉਂ ਨਹੀਂ ਹੁਣ ਤੱਕ ਜੇਕਰ ਇੱਕ ਐਫ ਆਈ ਆਰ ਤੁਸੀਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਦੇ ਦਿੱਤਾ ਤਾਂ ਉਹਦੇ 'ਚ ਕ੍ਰੋਸ ਕੇਸ ਦਾ ਵੀ ਕ੍ਰਿਮੀਨਲ ਲਾਅ ਦੇ ਵਿੱਚ ਇਹ ਹੈ ਕਿ ਜੇਕਰ ਦੋ ਧਿਰਾਂ ਆਪਸ ਆਲਟਰਕੇਸ਼ਨ ਹੋਇਆ, ਦੋਵੇਂ ਧਿਰਾਂ ਨੂੰ ਸੱਟਾਂ ਵੱਜੀਆਂ ਨੇ, ਤਾਂ ਇੱਕ ਧਿਰ ਦੀ ਤੁਸੀਂ ਮਤਲਬ ਸਟੇਟਮੈਂਟ ਲੈ ਕੇ ਜੇਕਰ ਐਫ ਆਈ ਆਰ ਕਰਦੇ ਹੋ ਤਾਂ ਦੂਜੀ ਧਿਰ ਦੀ ਵੀ ਫਿਰ ਉਹ 'ਚ ਕ੍ਰੋਸ ਕੇਸ ਡੀ ਡੀ ਆਰ ਪਾ ਕੇ ਉਹਨੂੰ ਬੈਲੈਂਸ ਕਰੋ।
ਹੂੰ ਜੀ ਕ੍ਰੋਸ ਪਰ ਕ੍ਰੋਸ ਪਰਚਾ ਹੋ ਜਾਂਦਾ।
ਸੋ ਸਾਡੀ ਹੁਣ ਇਹੀ ਇਸੇ ਗੱਲ ਦੀ ਡਿਮਾਂਡ ਹੈ ਕਿ ਇਹਦੇ 'ਚ ਐਟਲੀਸਟ ਜਦੋਂ ਐਫ ਆਈ ਆਰ ਇੱਕ ਹੋ ਗਿਆ, ਚਲੋ ਉਹਦੇ ਰੀਅਲ ਫੈਕਟਸ ਆਉਣ ਵਾਲੇ ਟਾਈਮ ਦੇ ਵਿੱਚ ਭਾਵੇਂ ਉਹ I S officer inquiry ਕਰ ਰਹੇ ਨੇ, ਉਸ ਤੋਂ ਬਾਅਦ ਸਬਸੀਕੁਐਂਟਲੀ ਸਿੱਟ ਕਨਸਟੀਟਿਊਟ ਹੋ ਗਈ, ਸੋ ਉਹਦੇ 'ਚ ਵੀ ਉਹ ਚੀਜ਼ਾਂ ਸਾਰੀਆਂ ਨਿਕਲ ਆਉਣਗੀਆਂ, ਅਸੀਂ ਵੀ ਆਪਣਾ ਪਾਰਟ ਰੱਖਾਂਗੇ।
ਹੂੰ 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 ਹੂੰ
ਅਤੇ ਕਿਤੇ ਨਾ ਕਿਤੇ ਅਸੀਂ ਸਾਡੇ ਵੱਲੋਂ ਵੀ ਇਹ ਡਿਮਾਂਡ ਰਹੇਗੀ, ਫੋਕਸ ਇਸ ਗੱਲ ਦੇ ਉੱਪਰ ਰਹੇਗਾ ਕਿ ਜਿਹੜੀਆਂ ਉਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ, ਔਰ ਸਪੈਸੀਫਿਕਲੀ ਇੰਸਪੈਕਟਰ ਰੋਣੀ ਉਸ ਦਿਨ ਆਪਣੀ ਡਿਊਟੀ ਡਿਸਚਾਰਜ ਕਰਨ ਜਾ ਰਹੇ ਸੀ, ਉਹ ਬਕਾਇਦਾ ਡੀ ਡੀ ਆਰ ਨੰਬਰ ਪਾ ਕੇ ਗਏ ਨੇ, ਗਿਆਰਾਂ ਛਪੰਜਾ 'ਤੇ ਗਏ ਨੇ ਔਰ ਕਿਸੇ ਡਰੱਗ ਪੈਡਲਰ ਨੂੰ ਅਰੈਸਟ ਕਰਨਾ ਸੀ।
ਹੂੰ
ਹੁਣ ਉਹ ਡਿਊਟੀਜ਼ ਦੇ ਵਿੱਚ ਕੀ ਹੋਇਆ ਵੀ ਜਿਹੜੇ ਬੰਦੇ ਨੂੰ ਅਰੈਸਟ ਕਰਨਾ ਸੀ ਉਹ ਬੰਦਾ ਉੱਥੋਂ ਨਿਕਲ ਗਿਆ।
ਜੀ
ਸੋ ਉਸ ਡਿਊਟੀ 'ਚ ਜਿਹੜਾ ਵਿਘਨ ਪਿਆ ਜਾਂ ਸਬਸੀਕੁਐਂਟਲੀ ਜਿਵੇਂ ਇੱਕ ਯੂਨੀਫਾਰਮ ਦੇ ਵਿੱਚ ਦੇਖੋ, ਮਤਲਬ ਕਿਸੇ ਦੇ ਗਲ ਪੈ ਜਾਣਾ ਜਾਂ ਉੱਥੇ ਕੋਈ ਇੰਜਰੀਜ਼ ਐਟਰੀਬਿਊਟ ਕਰਦੀਆਂ, ਉਹ ਬੰਦੇ ਜਿਹੜੇ ਸਰਕਾਰੀ ਲੌਫੁਲ ਕਪੈਸਿਟੀ ਦੇ ਵਿੱਚ ਆਪਣੀ ਗੌਰਮੈਂਟ ਡਿਊਟੀਜ਼ ਰਾਤ ਨੂੰ ਸਾਢੇ ਬਾਰਾਂ ਸਾਢੇ ਬਾਰਾਂ ਵਜੇ ਡਿਸਚਾਰਜ ਕਰ ਰਹੇ ਸੀ।
ਹੂੰ
ਸੋ ਉਹਦੇ 'ਚ ਵੀ ਜਿਹੜਾ ਪ੍ਰੋਵੀਜ਼ਨ ਆਫ ਲਾਅ ਹੈਗਾ, ਉਹਦੇ ਤਹਿਤ ਜੋ ਕਾਰਵਾਈ ਕਰਨਲ ਸਾਹਿਬ ਜਾਂ ਉਹਨਾਂ ਦੇ ਬੇਟੇ ਦੇ ਖਿਲਾਫ ਹੈ, ਉਹ right now this is the prerogative of the investigation agency। ਪਰ ਅਸੀਂ ਆਪਣੀ ਜਿਹੜੀ ਡਿਮਾਂਡ ਹੈ, ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਰੱਖਾਂਗੇ ਵੀ ਇਸ ਕੇਸ ਨੂੰ ਐਟਲੀਸਟ ਕਾਊਂਟਰ ਕੇਸ ਇਹਨਾਂ ਤੇ ਵੀ ਕੀਤਾ ਜਾਵੇ।
ਜਿਵੇਂ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਬਾਰ-ਬਾਰ ਇੱਕੋ ਗੱਲ ਕਰੀਏ ਕੋਈ ਕਿਹਾ ਜਾ ਰਿਹਾ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਕੀ ਤੁਹਾਨੂੰ ਕੀ ਲੱਗ ਰਿਹਾ, ਕਿਤੇ ਕੋਈ ਰਾਜਨੀਤੀ ਨਾਲ ਨਹੀਂ ਕੋਈ ਜਾਂ ਰਾਜਨੀਤੀ ਤਾਂ ਨਹੀਂ ਇੱਥੇ ਕਰਨਾ ਚਾਹੁੰਦਾ ਕੋਈ?
ਦੇਖੋ, ਮੈਨੂੰ ਇਹ ਗੱਲ ਲੱਗਦੀ ਹੈ ਵੀ ਕਰਨਲ ਸਾਹਿਬ ਦੀ ਜਿਹੜੀ ਫੈਮਿਲੀ ਹੈ, ਦੇਖੋ ਇਸ ਚੀਜ਼ ਨੂੰ ਚਲੋ ਬਣ ਤਾਂ ਗਿਆ ਵੀ ਇਹ ਮੀਡੀਆ ਟਰਾਇਲ ਹੀ ਬਣ ਗਿਆ ਇੱਕ ਤਰੀਕੇ ਦੇ ਨਾਲ। ਸੋ ਮੈਂ ਇਹ ਚੀਜ਼ ਚਾਹੁੰਦਾ ਹਾਂ ਵੀ ਜਿਵੇਂ ਹਜੇ investigation is on very initial stage, ਬੜੀਆਂ ਐਵੀਡੈਂਸ ਇਹੋ ਜਿਹੀਆਂ ਚੀਜ਼ਾਂ ਨੇ, ਜਿਵੇਂ ਹੁਣ ਇੱਕ ਮੈਂ ਕੱਲ੍ਹ ਪਰਸੋਂ ਦੇਖ ਰਿਹਾ ਸੀ ਵੀ ਕੋਈ ਆਟੋ ਰਿਕਸ਼ੇ ਵਾਲੇ ਨੇ ਉਹਨਾਂ ਨੂੰ ਮੌਕਾ ਗਵਾਹ ਬਣਾਇਆ ਹੈ। ਸੋ ਇਹ ਪੈਰੋਗਰੇਟਿਵ, ਇਹ ਸੈਲਫ ਇਨਵੈਸਟੀਗੇਸ਼ਨ ਜਿਹੜੀ ਹੈ, ਇਹ ਕਰਨਲ ਸਾਹਿਬ ਜਾਂ ਉਹਨਾਂ ਦੀ ਫੈਮਿਲੀ ਦੀ ਨਹੀਂ ਚਾਹੀਦੀ। ਉਹਨਾਂ ਦੀ ਵੀ ਆਪਣੇ ਤਰੀਕੇ ਨਾਲ ਤੁਸੀਂ ਮੌਕਾ ਗਵਾਹ ਬਣਾ ਲਿਆ, ਆਪਣੇ ਤਰੀਕੇ ਨਾਲ ਆਪਾਂ ਸਟੇਟਮੈਂਟ ਕਰਾ ਰਹੇ ਹਾਂ। ਸੋ ਇਹ ਚੀਜ਼ਾਂ, ਇਹ ਪੈਰੋਗਰੇਟਿਵ ਜਿਹੜਾ ਇਨਵੈਸਟੀਗੇਸ਼ਨ ਏਜੰਸੀ ਦਾ, ਆਪਾਂ ਠੀਕ ਹੈ, ਆਪਾਂ ਵੱਡੇ ਅਫਸਰ ਹਾਂ, ਇਹ ਗੱਲ ਠੀਕ ਹੈ, ਮੰਨਣ ਵਾਲੀ ਗੱਲ ਹੈ, ਪਰ ਇਹ ਵੀ ਢੰਗ ਠੀਕ ਨਹੀਂ ਵੀ ਤੁਸੀਂ ਜਿਹੜੀ ਉੱਥੋਂ ਦੀ ਮੌਕੇ ਦੀ ਪੁਲਿਸ ਹੈ ਜਾਂ ਉੱਥੋਂ ਦਾ ਮੌਕੇ ਦਾ ਸਿਸਟਮ ਹੈ, ਆਪਾਂ ਉਹਨਾਂ ਦੀ ਤਫਤੀਸ਼ ਦੇ ਵਿੱਚ ਇੰਟਰਵੀਨ ਕਰੀਏ, ਆਪਾਂ ਆਪਣੇ ਤਰੀਕੇ ਨਾਲ ਦੱਸੀਏ ਜੀ ਇਹ ਸਪੋਰਟ ਵਿਟਨੈਸ ਸੀ। ਹੁਣ ਆਪਾਂ ਇਹ ਕਿਵੇਂ ਅਸੈਸ ਕਰ ਸਕਦੇ ਹਾਂ ਵੀ ਉਸ ਬੰਦੇ ਦੀ ਕੀ ਅਥੈਂਟਿਸਿਟੀ ਹੈ, ਕੀ ਉੱਥੇ ਮੌਕੇ 'ਤੇ ਸੀ ਨਹੀਂ ਸੀ, ਕੀ ਕੱਲ੍ਹ ਨੂੰ ਜੇ ਦੂਜੀ ਧਿਰ ਏ ਉਹ ਵੀ ਚਾਰ ਬੰਦੇ ਇਸ ਤਰੀਕੇ ਨਾਲ ਖੜ੍ਹੇ ਕਰ ਲੈਣ ਤੇ ਫਿਰ ਇਹ ਕੇਸ ਬਣੇਗਾ ਕੀ?
ਇੱਕ ਇੱਥੇ ਦੇਖਣ ਵਾਲੀ ਗੱਲ ਇਹ ਆਈ ਹੈ ਕਿ ਕਰਨਲ ਸਾਹਿਬ ਦਾ ਹਜੇ ਕੋਈ ਬਿਆਨ ਨਹੀਂ ਸਾਹਮਣੇ ਆ ਰਿਹਾ ਕਿਸੇ ਵੀ ਤਰ੍ਹਾਂ ਦਾ। ਦੇਖਿਆ ਜਾ ਰਿਹਾ ਕਿ ਉਹਨਾਂ ਦੀ ਪਤਨੀ ਜਾਂ ਉਹਨਾਂ ਦੇ ਬੇਟੇ ਹੀ ਜਾਂ ਉਹਨਾਂ ਦੇ ਰਿਸ਼ਤੇਦਾਰ ਹੀ ਸਾਹਮਣੇ ਆ ਰਹੇ ਨੇ। ਕੀ ਲੱਗਦਾ ਹੈ ਕਿ ਕੋਈ ਹੋਰ ਵੀ ਕਹਾਣੀ ਹੋ ਸਕਦੀ ਹੈ?
ਦੇਖੋ, ਮੈਂ ਬ੍ਰਦਰ ਬੀਇੰਗ ਅ ਲਾਇਰ ਮੈਂ ਅੱਗੋਂ ਗੱਲ ਕਰਾਂਗਾ, ਮੈਂ ਕੋਈ ਮੈਨੂੰ ਇੰਸਪੈਕਟਰਸ ਨੇ ਹਾਇਰ ਕੀਤਾ, ਪਰ ਇਹ ਵੀ ਆਰਮੀ ਦੀ ਵੀ ਓਨੀ ਰਿਸਪੈਕਟ ਹੈ। ਔਰ ਦੂਸਰੀ ਗੱਲ ਇਹ ਵੀ ਜਿਵੇਂ ਕਿਸੇ ਨੇ ਕੋਈ ਪੀਸਫੁਲ ਪ੍ਰੋਟੈਸਟ ਕੀਤਾ, ਬਿਲਕੁਲ ਉਹਦਾ ਕਨਸਟੀਟਿਊਸ਼ਨਲ ਰਾਈਟ ਹੈ ਵੀ ਉਹ ਪੀਸਫੁਲ ਪ੍ਰੋਟੈਸਟ ਕਰ ਸਕਦੇ ਨੇ, ਔਰ ਉਹਨਾਂ ਦਾ ਇਹ ਵੀ ਕਨਸਟੀਟਿਊਸ਼ਨਲ ਰਾਈਟ ਹੈ ਵੀ ਉਹ ਜਾ ਕੇ ਆਪਣੀ ਕਿਸੇ ਵੀ ਤਰੀਕੇ ਦੀ ਕੋਈ ਆਨਰੇਬਲ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰ ਸਕਦੇ ਨੇ, ਸੁਪਰੀਮ ਕੋਰਟ 'ਚ ਦਾਖਲ ਕਰ ਸਕਦੇ ਨੇ। ਉਸੇ ਤਰੀਕੇ ਦੇ ਨਾਲ ਹੀ ਮੈਂ ਇਹ ਗੱਲ ਕਰਨਾ ਕਿ ਐਟਲੀਸਟ ਉਹਦਾ ਜਿਹੜਾ ਨਾ ਵਾਇਲੈਂਸ ਨਹੀਂ ਹੋਣੀ ਚਾਹੀਦੀ। ਹੁਣ ਜਿਵੇਂ ਕੱਲ੍ਹ ਅਸੀਂ ਦੇਖ ਰਹੇ ਸੀ ਕਿ ਇੱਕ ਉਹ ਜਦੋਂ ਚੱਲ ਰਹੀ ਸੀ ਉੱਥੇ ਇੰਟਰਵਿਊ, ਸੋ ਉਹਦੇ ਵਿੱਚ ਇੱਕ ਮਤਲਬ ਪਬਲਿਕ ਪਲੇਸ ਦੇ ਵਿੱਚ ਰਹਿ ਕੇ ਜੇਕਰ ਤੁਸੀਂ ਅਬਿਊਜ਼ਿਵ ਜਾਂ ਡੈਰੋਗੇਟਰੀ ਲੈਂਗੁਏਜ ਯੂਜ਼ ਕਰਦੇ ਹੋ ਤਾਂ ਉਹ ਵੀ ਇਟਸੈਲਫ ਇੱਕ ਅਫੈਂਸ ਹੈ। ਪਬਲਿਕ ਦੇ ਵਿੱਚ ਬੈਠ ਕੇ ਜੇਕਰ ਆਪਾਂ ਇਸ ਤਰੀਕੇ ਦੀ ਗਾਲ ਕੱਢਦੇ ਹਾਂ ਜਾਂ ਆਪਾਂ ਕੁਛ ਇਹੋ ਜਿਹੀਆਂ ਚੀਜ਼ਾਂ ਪਬਲਿਕ ਪਲੇਸ 'ਚ ਕਰਦੇ ਹਾਂ, ਮੈਂ ਕਹਿੰਦਾ ਵੀ ਉਹਦਾ ਉਹਦਾ ਜਿਹੜਾ ਢੰਗ ਤੌਰ ਤਰੀਕਾ ਹੈ ਉਹ ਤੁਹਾਡਾ ਪੀਸਫੁਲ ਚਾਹੀਦਾ, ਨਾ ਕਿ ਵਾਇਲੈਂਸ ਵਾਲਾ ਚਾਹੀਦਾ। ਸੈਕਿੰਡ, ਮੈਨੂੰ ਇਹ ਗੱਲ ਲੱਗਦੀ ਹੈ ਕਿ ਦੇਖੋ ਜੇ ਉਹ ਕਰਨਲ ਸਾਹਿਬ ਨੇ, ਚਲੋ ਉਹ ਹਜੇ ਹੌਸਪੀਟਲਾਈਜ਼ਡ ਨੇ ਜਾਂ ਉਹ ਕਿਉਂ ਨਹੀਂ ਫਰੰਟ 'ਤੇ ਆ ਰਹੇ, ਇਹ ਇਹਦੇ ਜਿਹੜੇ ਬੈਸਟ ਰੀਜ਼ਨਸ ਨੇ ਉਹ ਪਰਿਵਾਰ ਦੱਸ ਸਕੇਗਾ, ਮੈਂ ਨਹੀਂ। ਸੋ ਮੇਰਾ ਇਹ ਹੈ ਵੀ ਠੀਕ ਹੈ ਉਹ ਆਪਣੀਆਂ ਰੈਮਡੀਜ਼ ਲੈਣ, ਠੀਕ ਹੈ ਜਿਹੜੀ ਪੁਲਿਸ ਹੈ ਜੀ, ਪੁਲਿਸ ਦਾ ਸਾਡਾ ਕੀ ਡਿਫੈਂਸ ਹੈ। ਹੁਣ ਮੈਂ ਉਹ ਚੀਜ਼ਾਂ ਔਨ ਮੈਰਿਟ ਦੇ ਪਾਸੇ ਅਜੇ ਜਾਣਾ ਨਹੀਂ, ਕਿਉਂਕਿ right now the matter is sub judice before the honourable High Court. ਸੋ ਆਉਣ ਵਾਲੇ ਸਮੇਂ ਦੇ ਵਿੱਚ ਪੱਤਰਕਾਰ ਸਾਹਿਬ ਅਸੀਂ ਵੀ ਇਹ ਕੋਸ਼ਿਸ਼ ਕਰਾਂਗੇ ਵੀ ਜਿਵੇਂ ਇਸ ਕੇਸ ਦੇ ਵਿੱਚ ਠੀਕ ਹੈ ਜੇਕਰ ਇੱਕ ਤੁਸੀਂ ਉਹਨਾਂ ਦੀ ਸਟੇਟਮੈਂਟ ਦੇ ਉੱਪਰ ਇੱਕ ਐਫ ਆਈ ਆਰ ਇਹਨਾਂ ਦੇ ਖਿਲਾਫ ਦਰਜ ਕੀਤਾ ਤੇ ਜੇ ਉਹ ਸਾਡੇ ਨਾਲ ਧੱਕਾ ਹੋਇਆ ਜਾਂ ਡਿਊਟੀਜ਼ ਡਿਸਚਾਰਜ ਕਰਨ ਦੇ ਵਿੱਚ ਵਿਘਨ ਪਾਇਆ ਜਾਂ ਉਸ ਤੋਂ ਬਾਅਦ ਜਿਵੇਂ ਉਹ ਮੁੰਡਾ ਹੌਲਦਾਰ ਰਣਧੀਰ ਉਹਦੀ ਸਾਰੀ ਆ ਬਲੀਡਿੰਗ ਹੋਈ ਪਈ ਹੈ, ਸ਼ਾਰਪ ਐਜ ਵੈਪਨਸ ਨਾਲ ਇੰਜਰੀਜ਼ ਆਈਆਂ ਨੇ, ਸੋ ਉਹਦੇ ਮੁਤਾਬਕ ਕੁਛ ਨਾ ਕੁਛ ਡੀ ਡੀ ਆਰ ਉਸੇ ਕੇਸ 'ਚ ਉਹਨੂੰ ਵੀ ਕ੍ਰੋਸ ਕੇਸ ਬਣਾ ਕੇ ਤੇ ਇਹਨੂੰ ਐਟਲੀਸਟ ਬੈਲੈਂਸ ਕੀਤਾ ਜਾਵੇ।
ਤਾਂ ਅ, ਅੱਗੇ ਜਿਹੜਾ ਕੇਸ ਆ, ਇਹ ਕਿੱਥੇ ਕੁ ਜਿਹੜਾ ਜਾ ਸਕਦਾ ਹੈ, ਤਾਂ ਅੱਗੇ ਕੀ ਕੁਝ ਹੋ ਸਕਦਾ ਜੀ?
ਦੇਖੋ, ਹਜੇ ਤੇ ਮੈਨੂੰ ਲੱਗਦਾ ਵੀ right now the stage is very initial। ਹਜੇ ਤਾਂ ਕੋਈ ਮੈਂ ਇਹ ਨਹੀਂ ਗੱਲ ਕਹਿੰਦਾ ਵੀ ਕਿੱਥੋਂ ਤੱਕ ਜਾ ਸਕਦਾ, ਕਿੱਥੋਂ ਤੱਕ। ਤੇ ਇਹੀ ਹੈ ਵੀ ਜਿਹੜਾ ਅਸਲ ਦੋਸ਼ੀ ਹੈ, ਭਾਵੇਂ ਉਹ ਇੱਧਰੋਂ ਹੈ ਤੇ ਭਾਵੇਂ ਉੱਧਰੋਂ ਹੈ। ਸੋ ਉਹ ਉਹ ਸਾਡਾ ਬੀਇੰਗ ਏ ਡਿਫੈਂਸ ਕੌਂਸਲ, ਹਾਲ ਦੀ ਘੜੀ ਤਾਂ ਅਸੀਂ ਡਿਫੈਂਸ ਕਰ ਰਹੇ ਹਾਂ, ਠੀਕ ਹੈ। ਸੋ ਜਿਹੜੇ ਪ੍ਰੋਸੀਕਿਊਸ਼ਨ ਕੰਪਲੇਨੈਂਟ ਹੈ, ਜਿਨ੍ਹਾਂ ਦੇ ਭਾਵੇਂ ਢਾਬਾ ਮਾਲਕ ਹੈ ਜੀ, ਢਾਬਾ ਮਾਲਕ ਦੀ ਜੇਕਰ ਤੁਸੀਂ ਸਟੇਟਮੈਂਟ ਦੇਖੋ ਤਾਂ ਉਹ ਕੁਝ ਹੋਰ ਪਿਕਚਰ ਡਿਪਿਕਟ ਕਰ ਰਹੇ ਨੇ। ਸੋ ਮੈਨੂੰ ਇੱਕ ਗੱਲ ਜ਼ਰੂਰ ਲੱਗਦੀ ਵੀ ਦੇਖੋ, ਆਰਮੀ ਦੀ ਬਹੁਤ ਸਾਡੀ ਰਿਸਪੈਕਟ ਹੈ, ਸਾਰੇ ਕੰਟਰੀ ਦੇ ਵਿੱਚ ਉਹਨਾਂ ਦੀ ਬੜੀ ਰਿਸਪੈਕਟ ਹੈ। ਐਟਲੀਸਟ ਬੀਇੰਗ ਏ ਜਿਹੜੇ ਸੀਨੀਅਰ ਮੋਸਟ ਆਫੀਸਰਸ ਨੇ, ਪਹਿਲੀ ਗੱਲ ਤਾਂ ਇਹ ਹੈ ਵੀ ਉਹਨਾਂ ਨੂੰ being a law abiding citizen ਕਦੀ ਵੀ ਰੋਂਗ ਪਾਰਕਿੰਗ 'ਚ ਗੱਡੀ ਰਾਤ ਨੂੰ ਸਾਢੇ ਬਾਰਾਂ ਵਜੇ ਖੜ੍ਹੀ ਨਹੀਂ ਕਰਨੀ ਚਾਹੀਦੀ। ਇਹ ਮੇਰਾ ਮੇਰਾ ਪਰਸਨਲ ਹੈ, ਕਿਉਂਕਿ ਜਿੰਨੇ ਮਤਲਬ ਕੋਈ ਲਾਅ ਅਬਾਈਡਿੰਗਸ ਬੰਦੇ ਨੇ, ਉਹਨਾਂ ਨੂੰ ਹਮੇਸ਼ਾ ਹੁੰਦਾ ਵੀ ਗੱਡੀ ਭਾਵੇਂ ਅੱਗੇ ਜਾ ਕੇ ਪਾਰਕ ਕਰੋ, ਪਰ ਉਹਨੂੰ ਰਾਈਟ ਪੋਜੀਸ਼ਨ 'ਚ ਪਾਰਕ ਕਰੋ। ਸੈਕੰਡ ਇਹ ਵੀ ਜੇਕਰ ਮੰਨ ਲਓ ਕੋਈ ਮੌਕੇ ਦੇ ਉੱਪਰ ਇੰਸਪੈਕਟਰ ਆ ਗਿਆ ਜਾਂ ਕੋਈ ਐਸਐਚਓ ਆ ਗਿਆ, ਆਪਾਂ ਮੈਂ ਕਹਿੰਦਾ ਜੀ ਭਾਵੇਂ ਕਾਂਸਟੇਬਲ ਵੀ ਹੋਵੇ ਉਹ, ਜੇਕਰ ਉਹ ਤੁਹਾਨੂੰ ਕਹਿ ਰਿਹਾ ਵੀ ਭਾਈ ਤੁਸੀਂ ਆਪਣੀ ਗੱਡੀ ਸਹੀ ਪੋਜੀਸ਼ਨ 'ਚ ਕਰੋ, ਤਾਂ ਤੁਸੀਂ ਸਹੀ ਪੋਜੀਸ਼ਨ 'ਚ ਕਰੋ। ਅਗਲੇ ਪੁਆਇੰਟਸ ਨੇ ਵੀ ਉਹਦੇ 'ਚ ਅਗਰੈਸਰ ਕੌਣ ਸੀ, ਅਗਲੇ ਪੁਆਇੰਟਸ ਨੇ ਵੀ ਪ੍ਰੋਵੋਕੇਸ਼ਨ ਕਿਹਦੇ ਪਾਰਟ 'ਤੇ ਸੀ, either this is the matter of sudden provocation ਜਾਂ ਨਹੀਂ। ਜਾਂ ਇਹਦੇ 'ਚ ਇੱਕ ਚੀਜ਼ ਲੱਗਦੀ, ਜਿਵੇਂ ਹੁਣ ਤਿੰਨ ਸੌ ਸੱਤ ਦੀ ਗੱਲ ਹੈ, ਤਾਂ ਉਹਦੇ 'ਚ ਨਾ ਇਰਾਦਾ ਕਤਲ, intention to kill and motive, ਮਕਸਦ ਉਸ ਕਰਨ ਦਾ ਬਹੁਤ ਕਲੀਅਰ ਹੈ। ਸੋ ਇਹਦੇ 'ਚ ਕਿਹੜਾ ਕੋਈ ਆਪ ਕਹਿ ਰਹੇ ਨੇ ਵੀ ਸਾਡੀ ਆਪਸ 'ਚ ਕੋਈ ਗਰਜ ਨਹੀਂ, ਸਾਡੀ ਆਪਸ 'ਚ ਕੋਈ ਦੁਸ਼ਮਣੀ ਨਹੀਂ। ਸੋ ਮੈਂ ਤਾਂ ਨਟਸ਼ਲ ਇੰਨੀ ਗੱਲ ਹੀ ਕਵਾਂਗਾ ਕਿ ਆਰਮੀ ਵਰਸਸ ਪੁਲਿਸ ਇਹ ਮਸਲਾ ਨਹੀਂ ਚਾਹੀਦਾ, ਕਿਉਂਕਿ ਜੇਕਰ ਸ਼ਾਰਟ ਜਿਹੀ ਗੱਲ ਕਰੀਏ ਤਾਂ ਜਿਵੇਂ ਹੁਣ ਬਾਈ ਰੌਣੀ ਹਰੀ ਨੇ, ਇੰਸਪੈਕਟਰ ਰੌਣੀ ਹੈ, ਉਹਦੀ ਉਹਦੇ ਫਾਦਰ ਇਨ ਲੋ ਵੀ ਕਰਨਲ ਸਾਹਿਬ ਨੇ ਆਰਮੀ 'ਚ, ਉਹਦੇ ਬ੍ਰਦਰ ਇਨ ਲੋ ਮੇਜਰ ਸਾਹਿਬ, ਉਹ ਸ਼ਹੀਦ ਹੋਏ ਨੇ ਕਾਰਗਿਲ 'ਚ। ਸੋ ਉਸੇ ਤਰੀਕੇ ਨਾਲ ਹੀ ਬਾਈ ਹੈਰੀ ਬੋਪਾਰਾਏ ਨੇ, ਉਹਨਾਂ ਦੇ ਫਾਦਰ ਸਾਹਿਬ ਡੀਐਸਪੀ ਨੇ, ਉਹ ਵੀ ਉਹ ਜਦੋਂ ਆਪਣੇ ਟੈਰਰਿਜ਼ਮ ਟਾਈਮ ਚੱਲਿਆ ਜੀ Punjab 'ਚ, ਸਿੰਘਾਂ ਦਾ ਸਮਾਂ ਕਹਿ ਲਈਏ, ਮੈਂ ਕਿਉਂ ਟੈਰਰਿਜ਼ਮ ਕਹਿਣਾ, ਸੋ ਉਦੋਂ ਉਹਨਾਂ ਨੇ ਵੀ ਸ਼ਹਾਦਤ ਪਾਈ ਹੈ। ਸੋ ਉਸ ਤੋਂ ਬਾਅਦ ਸਬਸੀਕੁਐਂਟਲੀ ਹੋਰ ਵੀ ਜਿਹੜੀਆਂ ਫੈਮਲੀਜ਼ ਨੇ, ਉਹ ਸਾਰੇ ਮਤਲਬ ਕੋਈ ਕਿਸਾਨ ਫੈਮਿਲੀ ਤੋਂ ਇਹ ਮੁੰਡੇ ਬਿੰਨੀ ਢਿੱਲੋਂ ਵੀਰ ਹਰੀ, ਸੋ ਸਾਰੇ ਬੰਦੇ ਜਿਹੜੇ ਨੇ ਆਪਣੇ Punjab ਦੇ ਹੀ ਲੋਕ ਆ। ਸੋ ਮੈਨੂੰ ਇਹ ਲੱਗਦਾ ਸੀ ਵੀ ਜੇਕਰ ਉਹ ਨੈਕਸਟ ਡੇ ਹੁਣ ਗੱਲ ਕਰਦੇ ਨੇ ਵੀ ਅਪੋਲੋਜੀ ਮੰਗ ਲਈ ਯਾਰ, ਜੇ ਉਹ ਵਿੱਚ ਮੇਜਰ ਅਮਰਦੀਪ ਸਾਹਿਬ ਵਿੱਚ ਪੈ ਗਏ ਜਾਂ ਉਹਨਾਂ ਨੇ ਕਿਹਾ ਵੀ ਆਰਮੀ ਦਾ ਮੈਂ ਵੀ ਆਰਮੀ ਦਾ ਹਾਂ, ਇਹ ਪੁਲਿਸ ਦਾ, ਵੀ ਆਪਸ ਕਨਫਲਿਕਟ ਨਹੀਂ ਹੋਣਾ ਚਾਹੀਦਾ। ਆਪਣੀ ਗੱਲ 'ਚ ਚਲੋ ਮੰਨ ਗਏ ਯਾਰ ਵੀ ਬਾਅਦ 'ਚ ਪਤਾ ਲੱਗਿਆ ਵੀ ਕਰਨਲ ਸਾਹਿਬ ਨੇ। ਹੁਣ ਕਰਨਲ ਸਾਹਿਬ ਨੇ ਜੇ ਮੰਨ ਲਓ ਇੱਕ ਮਿੰਟ ਲਈ ਕੋਈ ਵੀ ਆਪਸ 'ਚ ਗੱਲਬਾਤ ਹੋਈ, ਤਾਂ ਜੇਕਰ ਕੋਈ ਬੱਚਾ ਮਾਫੀ ਮੰਗ ਲੈਂਦਾ, ਆਪਣੇ ਗੁਨਾਹ ਨੂੰ ਬਖਸ਼ਾਉਣਾ ਤਾਂ ਕੋਈ ਮਾੜੀ ਗੱਲ ਨਹੀਂ।
ਮੈਂ ਇੱਥੇ ਇੱਕ ਦਿਮਾਗ 'ਚ ਸਵਾਲ ਆ ਗਿਆ ਜੀ, ਜਿਵੇਂ ਮੇਜਰ ਨੱਤ ਜੀ ਨੇ, ਉਹਨਾਂ ਨੇ ਅਹਿਮ ਵੱਡਾ ਰੋਲ ਅਦਾ ਕੀਤਾ, ਉਹਨਾਂ ਨੇ ਬਿਆਨ ਵੀ ਦਿੱਤਾ ਕਿ ਵੀ ਜਦੋਂ ਮੈਂ ਮਾਫੀ ਮੰਗਾਤੀ, ਤਾਂ ਉਹਨਾਂ ਦਾ ਬਿਆਨ ਕਿੰਨਾ ਕੁ ਜਿਹੜਾ ਕੇਸ 'ਚ ਦਮ ਭਰਦਾ ਹੈ? ਕਿਉਂਕਿ ਉੱਥੇ ਸਾਫ਼ ਸਾਫ਼ ਹੀ ਹੋ ਗਿਆ ਕਿ ਜਦੋਂ ਮਾਫੀ ਮੰਗਾ ਰਹੇ ਨੇ ਉਹ, ਤਾਂ ਫਿਰ ਕਿਤੇ ਨਾ ਕਿਤੇ ਪਰਿਵਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਸੀ।
ਨਹੀਂ ਬ੍ਰਦਰ, ਮਾਫੀ ਕੋਈ ਮੈਰਿਟ 'ਤੇ ਥੋੜ੍ਹੀ ਮੰਗੀ ਹੈ ਉਹਨਾਂ ਨੇ। ਕਿਹੜਾ ਇਹ ਕਿਹਾ ਵੀ ਰਾਤ, ਦੇਖੋ ਮੇਰੀ ਗੱਲ ਸੁਣੋ, ਹੁਣ ਮੌਕੇ ਦੇ ਉੱਪਰ ਅਸੀਂ ਅੱਗੇ ਵੀ ਗੱਲ ਕਰਦੇ ਹਾਂ, ਫਿਰ ਉਹ ਮੈਰਿਟ ਦੇ ਵਿੱਚ ਚਲੇ ਜਾਂਗੇ। ਜੇਕਰ ਮੌਕੇ ਦੇ ਉੱਪਰ ਐਗਰੈਸ਼ਨ ਜਿਹੜਾ ਹੈ ਜਾਂ ਉਹਦੇ 'ਚ provocation is on the part of colonel's son, ਉਹਨਾਂ ਦੇ ਬੱਚੇ ਦੇ ਪਾਰਟ ਦੇ ਉੱਪਰ ਹੈ, ਜਾਂ ਉਸ ਤੋਂ ਬਾਅਦ ਬੀਇੰਗ ਏ ਕਰਨਲ ਸਾਹਿਬ ਨੂੰ ਚਾਹੀਦਾ ਸੀ ਵੀ ਬੱਚੇ ਨੂੰ ਆਪਾਂ ਰਿਸਟ੍ਰੇਨ ਕਰਦੇ, ਤਾਂ ਉਸ ਤੋਂ ਬਾਅਦ ਹੁਣ ਇਹ ਤਾਂ ਤੌਰ ਤਰੀਕਾ ਠੀਕ ਨਹੀਂ ਨਾ ਵੀ ਜੇ ਅਸੀਂ ਵੱਡੇ ਅਫਸਰਾਂ ਤਾਂ ਸਾਡੇ ਬੱਚੇ ਨੇ ਤਾਂ ਉਹ 'ਚ ਕਿਸੇ ਦੇ ਮਰਜ਼ੀ ਗਲ ਪੈ ਜਾਣ। ਸੋ ਮੈਂ ਤਾਂ ਸਿਰਫ ਨਟਸ਼ਲ ਇੰਨੀ ਗੱਲ ਹੀ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ ਵੀ right now the matter is sub judice before the court। ਸੋ ਮੈਨੂੰ ਲੱਗਦਾ ਬੀਇੰਗ ਏ ਲਾਇਰ ਤੇ being a law abiding citizen ਆਪਾਂ ਸਾਰਿਆਂ ਨੂੰ ਆਨਰੇਬਲ ਕੋਰਟਸ ਦੇ ਉੱਪਰ ਹੀ ਟੇਕ ਰੱਖਣੀ ਚਾਹੀਦੀ ਹੈ। ਸੋ ਉੱਥੇ ਸੱਚ ਦਾ ਸੱਚ, ਝੂਠ ਦਾ ਝੂਠ ਆਪ ਹੀ ਸਾਹਮਣੇ ਨਿਕਲ ਆਏਗਾ।
ਬਹੁਤ ਬਹੁਤ ਧੰਨਵਾਦ।
ਤਾਂ ਦੇਖਣਾ ਹੋਏਗਾ ਕਿ ਜਿਹੜਾ ਇਹ ਵੱਡਾ ਮਸਲਾ ਬਣ ਗਿਆ, ਖਾਸ ਕਰਕੇ ਬਹੁਤੇ ਜਿਹੜੇ ਆ ਸੋਸ਼ਲ ਮੀਡੀਆ ਤੇ ਲੋਕ ਅ, Punjab ਪੁਲਿਸ ਵਰਸਸ ਆਰਮੀ ਬਣਾ ਰਹੇ ਨੇ ਮਸਲੇ ਨੂੰ। ਇਸ ਨੂੰ ਜ਼ਰੂਰ ਠੱਲ ਕਿਤੇ ਨਾ ਕਿਤੇ ਪਾਣੀ ਚਾਹੀਦੀ ਹੈ, ਕਿਉਂਕਿ ਦੋਵੇਂ ਰਿਸਪੈ ਰਿਸਪੈਕਟਡ ਜਿਹੜੀ ਆ ਸਾਡੀ ਆ ਅ, ਜਿਹੜੀ ਆ ਸਿਸਟਮ ਆ ਸਾਡਾ, ਕਿਉਂਕਿ ਆਰਮੀ ਆ ਜਿੱਥੇ ਇੱਕ ਪਾਸੇ ਆਪਣੀ ਜਾਨ ਤਲੀ 'ਤੇ ਰੱਖ ਕੇ ਜਿਹੜੀ ਸੁਰੱਖਿਆ ਕਰਦੀ ਹੈ, ਤਾਂ ਉੱਥੇ ਹੀ Punjab ਪੁਲਿਸ ਵੀ ਹਰ ਵਕਤ ਜਿਹੜੇ ਸਾਡੇ ਵਿੱਚ ਵਿਚਰ ਕੇ ਸਾਡੀ ਸੁਰੱਖਿਆ ਕਰਦੀ ਹੈ। ਤਾਂ ਦੇਖਣਾ ਹੋਏਗਾ ਕਿ ਹੁਣ ਅ, ਕੋਰਟ ਵਿੱਚ ਹੋਰ ਕੀ ਕੁਝ ਸਾਹਮਣੇ ਆਉਂਦਾ ਹੈ ਤੇ ਅ, ਮਸਲਾ ਕਿੱਧਰ ਨੂੰ ਜਾਏਗਾ। ਵੀਡੀਓ ਜਰਨਲਿਸਟ ਨਾਲ ਸਤਨਾਮ ਸਿੰਘ ਬਠੋਈ, ਐਨ ਆਰ I T V.